सरकारी बुजुर्ग नौजवान भी के जिंदगी पहुंचे सब तो पहला फतेह प्रबंधान करे वागू जी का खालसा वागुरू की फतेह मेरे तो पहला जिन्हें बुलाने की बोले ने उन्होंने भी थोड़ा यही है अखबार टीवी नहीं वट्सएप यूट्यूब गूगल नहीं सोशल मीडिया नहीं फेसबुक नहीं पूर्ण उन्होंने सारा कुछ करा है कि पंजाब जो है उन्होंने लुटना हाथ बदल के और पंजाब की गर्दन से जी पंजाब की संगी जी है उन लुटना ले हाथ बदल के और जी संगी है उछटी पक्का बदल गया

ਪੰਜਾਬ ਦੇ ਲੋਕਾਂ ਨੇ ਮੁੱਖ ਰੋਟੀ ਤੇ ਬਾਹਰ ਕਿੱਧਰ ਹੈ ਮੁੱਖ ਰੋਟੀ ਤੇ ਉਹਦਾ ਕੰਮ ਕੀ ਹੁੰਦਾ ਹੈ ਉਹਦਾ ਕੰਮ ਚੌਕੀਦਾਰਾ ਹੁੰਦਾ ਹੈ ਵਿਚਾਰ ਗੇਰਾਂ ਦਾ ਹੱਕਾ ਜਿੰਦੀਰੇ ਉੱਤੇ ਰੋਟੀ ਤੇ ਜੇ ਰੋਟੀ ਤੇਰਾ ਮਾਰੀ ਹੋਵੇ ਜੇ ਰੋਟੀ ਤੇਰਾ ਚੁੱਕ ਹੋ ਜੇ ਅਸਰ ਕਰਨਾ ਆਪਣੀ ਮਨਮਰਜ਼ੀ ਕਰਨਾ ਨਹੀਂ ਇਹਨੇ ਚੌਕੀਦਾਰਾ ਕਰਾਂਗੇ ਅੱਧੀ ਦੇ ਵੀ ਤੁਸੀਂ ਲਈ ਹੈ ਜੋ ਦੀ ਕਿਰਦਾ ਕੰਮ ਹੁੰਦਾ ਹੈ ਸਰਕਾਰ ਦੀਆਂ ਅੱਖਾਂ ਤੇ ਸਰਕਾਰ ਦੇ ਕੰਨ ਬੰਦ ਨਹੀਂ ਹੋਦੇ ਨੇ ਸਰਕਾਰ ਦੀ ਅੱਖ ਤੇ ਸਰਕਾਰ ਦੇ ਕੰਨ ਖੁੱਲੇ ਰਹੇ ਉਧਰੋਂ ਤੇ ਲਾਈ ਨੂੰ ਲੈ ਅਭਿਨਵਾਹ ਨੇ ਪਾਰਲੀਮੈਂਟ ਦੇ ਵਿੱਚ ਗੁਰੂ ਦੇ ਵਿੱਚ ਬੈਠੇ ਆ 3 ਸਾਲ ਹੋ ਗਏ ਤੁਸੀਂ ਆਪ ਦੱਸੋ ਐਦੋਂ ਪਹਿਲਾਂ ਕਦੇ ਕਿਸੇ ਨੇ ਪੰਜਾਬ ਦੇ ਹੱਕਾਂ ਦੀ ਵਾਸ ਪਾਰਲੀਮੈਂਟ ਠਾਈ ਨਹੀਂ ਸੱਚੇ ਮੂੰਹ ਹੀ ਮੜਾਉਂਦੇ ਸਾਰੇ अभी इसे भी समझ आते हैं उच्चे मूह बोले है तो क्योंकि लोगों ने कोई लेना देने नहीं जलों पर जो अपने सौदे करते हैं और कुछ तो नहीं करते शाम की गल यह है जे वादे किए अभी तीन महीने हो रहे नहीं तीन महीने उलटा काम हो गया लिख के वादा किया

ਸ਼ੁਰੂ ਕਰਤਾ ਬੈਂਕ ਸਿੰਘ ਦੇ ਮੋਤੇ ਨੂੰ ਸਿੱਧੇ ਡੀਐਸਪੀ ਨਾਲ ਜੋ ਤੁਹਾਨੂੰ ਕਿਹਾ ਲੋ। ਲੋਕੋ ਕੋ ਬੇਦਖ ਪਰਵਾਰ ਹੈ ਪਰ ਮੁਸ਼ਕਿਲ ਇਹ ਚੱਲਦਾ ਇੱਕ ਮੁੱਖ ਮੰਤਰੀ ਸੀ ਨੇ ਤਰਸ ਦੋ ਵਾਰ ਦਾ ਐਮਪੀਰ ਮੀਤ ਬਿੱਟੂ ਦੋ ਵਾਰ ਦਾ ਐਮਐਲਏ ਜੋ ਗੀਤਪੁਰਕੀ ਬਾਕੀ ਤੇਜ ਪ੍ਰਧਾਨ ਜੀ ਕੋਲ ਮੰਤਰੀ ਰਹੇ ਨੇ ਗੁਰਚੰਦ ਕੌਲਿੰਦਰ ਪਰ ਮੇਰੇ ਦੇ ਮੰਤਰੀ ਨਹੀਂ ਹੈ ਕਿ ਬਿਦਾਗਰੀ ਪਰਵਾਰ ਨੂੰ ਕੋਈ ਚਾਹੀਦੀ ਮੈਨੂੰ ਨਹੀਂ ਦਾ ਜਿੰਨਾਂ ਮੱਕ 1999 ਹੋਰ ਦੇਰ ਦੇ ਨਾਲ ਜਿਹੜੇ ਫਿਰਦੇ ਨੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਨੌਕਰੀ ਕੈਬਨਟ ਦੇ ਵਿੱਚ ਫੈਸਲੇ ਦੇ ਕੇ ਤੁਸੀਂ ਕੰਪਿਊਟਰ ਵੀ ਦਿਵਾ ਕੇ ਕਿਨੇ ਲੈ ਕੇ ਕਿਹੜੇ ਦਿੱਤੇ ਨੇ ਹਰ ਅੰਮੀ ਗੱਲ ਇਹ ਹੈ ਜਗਤ ਸਿੰਘ ਪਰਿਵਾਰ ਦੇ ਮੈਂਬਰ ਨੂੰ ਡੀਐਸਪੀ ਬਣਨ ਵਾਸਤੇ ਕੈਬਨੈਟ ਦੀ ਮੀਟਿੰਗ ਦੇ ਵਿੱਚ ਲੂਣ ਵੱਲ ਉੱਤਰ ਗਈ ਜੀ ਪੂਰੇ ਸਾਲ ਹੋ ਗਏ ਐਸੇ ਹੋ ਉਹਨਾਂ ਅੱਜ ਵੀ ਮਰ ਰਹੇ ਹੁੰਦਾ ਇਹ ਨਾਇਲ ਉਹਦੇ

ਲੋਕਾਂ ਦੇ ਤੇ ਮੁੜ ਕੇ ਦਰਿਆਵਾਂ ਤੇ ਇਹਨੇ ਕਰਜ਼ਾ ਕਰ ਲਿਆ ਵੀਰੋ ਪੰਜਾਬ ਦੇ ਦਰਿਆਵਾਂ ਪੰਜਾਬ ਵਿੱਚ ਦਰਿਆਵਾਂ ਦੇ ਹਾਕ ਕੁਦਰਤ ਨੇ ਪਾਈ ਦੇ ਇਹ ਕਿਸੇ ਦੇ ਬਾਪ ਦੀ ਜ਼ਮੀਨ ਵੀ ਹੈਗੀ ਪਹਿਲੇ ਮੁਜੀਦ ਜੇ ਨੇ ਆਪਣੇ ਨਾਂ 'ਤੇ ਰੱਖੀ ਸੀ ਉਹ ਜਿਆ ਫੇਨਾ ਕਰ ਲਾਗੇ ਆਉਣ ਵਾਲੇ ਦਿਨਾਂ 'ਚ ਸਾਡੇ ਕੋਲ ਸਬੂਤ ਆ ਗਏ ਸਬੂਤਾਂ ਸਮੇਤ ਤੁਹਾਨੂੰ 108 ਨੰਬਰ ਹਿਸਟਰੀ ਨਾਲ ਸਭ ਕੁਝ ਦਿਖਾਵਾਂਗੇ मोहनपाल ਸਾਰਾ ਰਸਤਾ कश्मीर लिभा सारा पीन चारा रास्ता ਦਾ

ਆਨੇ ਰਸਤੀ ਆ ਕੇ ਕਿਵੇਂ ਇਹਨਾਂ ਨੇ 2-2 ਲੱਖ ਰੁਪਏ ਤੇ ਜਮਿਨਾ ਲਈਆਂ 2-2 ਲੱਖ ਰੁਪਏ ਕਿੱਲਾ ਬਾਅਦ ਤੋਂ ਨੂੰ ਮੈਨੇਜ ਪਵਾ ਲਿਆ ਜਿਹੜਾ ਠੇਕਾ ਉਹਦੀ ਬੋਲੀ 5 ਕਰੋੜ ਤੋਂ ਰੱਦ ਕਰਾ ਲਈ 5 ਕਰੋੜ ਦੀ ਰੱਦ ਜਿਹੜੀ ਬੋਲੀ ਹੈ ਜੇ ਉਹ 15 ਕਰੋੜ ਤੇ ਜਾ ਕੇ ਕੁੱਟਦੀ ਹੈ ਤਾਂ 2 ਲੱਖ ਰੁਪਏ ਕਿੱਲਾ ਜਿਹੜਾ ਲਿਆ ਸੀ ਉਹਦਾ 30% 33% 15 ਕਰੋੜ ਦਾ 33% ਕੋ ਨੂੰ ਆਵੇਗਾ ਕਰੇਗਾ ਜਿੰਨੂੰ ਕੁੱਟੀ ਗਾਣਾ

दो हजार तो तो की करी थी छह हजार की होगी जो तक पहले पंद्रह हजार चाली तो ब्लैक और हैरानी चीज आम मिलनी चाहिए ब्लैक मिलनी चाहिए क्या स्मैक जी मरती अग्निया मुश्किल हो जाए किए

ਕੌਣ ਕੌਣ ਤੇ ਖੋਲ ਰਿਹਾ ਜਿੰਨੇ ਕਿਲਾ ਬਾਪ ਸਟਾਉਣ ਹੈ ਸਾਰਾ ਪਤਾ ਹੈ ਫਿਰ ਲੋਕ ਹੋਣਾ ਆਪ ਕਾਨੂੰਨ ਨੂੰ ਹਾਸਲੇ ਲਾ ਕੇ ਹੁੰਦੇ ਲੋਕ ਆੱਕੇ ਹੋਏ ਤੁਸੀਂ ਦੇਖਿਆ ਹੋਣਾ ਕਲਮੰਡੀ ਸਾਹ ਤੋਂ ਦੇ ਨੇਰੇ ਉਹ ਜਿਹੜਾ ਪਾਕੀਵੰਦਰ ਪਿੰਡ ਦੇ ਵਿੱਚ ਨੌਜਵਾਨ ਲੋਕਾਂ ਨੇ ਵਧਿਆ ਔਰ ਇਹ ਕੀ ਵੀਡੀਓ ਚ ਕਹਿ ਰਹੇ ਨੇ ਕਿ ਅਸੀਂ ਸਾਧਤੀਆਂ ਬੁੱਤ ਨੂੰ ਬੁੱਤ ਨੂੰ ਮਾਰਦਾ ਸੀ ਇਹ ਨਹੀਂ ਬਣਦਾ ਇਹ ਕੋਈ ਸਰਕਾਰ ਦੀ ਹੁੰਦੀ ਪ੍ਰਸ਼ਾਸਨ ਦਾ ਹੁੰਦਾ ਸਰਕਾਰ ਕੰਮ ਦੀ ਹੁੰਦੀ ਲੋਕਾਂ ਨਾਲ ਸ਼੍ਰੀ ਲੜੇ ਕਰਨੀ ਆਹਲਾ ਹੋ ਗਿਆ ਪਹਿਲੇ ਵੀ ਕਿਸਮਤੀ ਛੱਡੇ ਹੋਇਆ ਪਤਾ ਪੁਲਿਸ ਵਾਲੇ ਇਹਨੇ ਲੱਕਾ ਮੂਰੇ ਤੰਗੂ ਲਾ ਕੇ ਰਾਖੀ ਕਰ ਦੇਣਾ ਦੀ ਇਹਨੇ ਦੇ ਕੋਠੀਆਂ ਮੂਰੇ ਤੰਗੂ ਲਾ ਕੇ ਰਾਖੀ ਕਰ ਦਿਆ ਅੱਜ ਨੂੰ ਕੋਈ ਰੋੜਾ ਪੈਣਾ ਨਾਲੇ ਕਛੇੜਦਾ ਹਮਰਜੋ ਪਾਉਂ ਕਾੜ ਦਿਓ ਮੈਂ ਚੱਲ ਗਿਆ ਆਪਾਂ ਤਾਂ ਪਹਿਲੇ ਦਿਨੋਂ ਕਿਸਮਤ ਉੱਤੇ ਛੱਡੇ ਹੋਏ ਸੀ

ਦਿੱਲੀ ਦੇ ਵਿੱਚ ਜਿਹੜਾ ਦਿੱਲੀ ਦਾ ਵਸਨੀਕ ਹੈ ਜਿਹੜੇ ਮਰਜ਼ੀ ਹਸਪਤਾਲ ਜਾਵੇ ਉਹਦਾ ਇਲਾਜ ਮੁਫਤ ਹੈ ਦਵਾਈਆਂ ਮੁਫਤ ਨੇ ਐਕਸ-ਰੇ ਹੋਰ ਛੱਤੀ ਤਰ੍ਹਾਂ ਦੇ ਜਿਹੜੇ ਟੈਸਟ ਨੇ ਉਹ ਮੁਫਤ ਨੇ ਚਾਹੇ ਵੀਰ ਦੇ ਗਰੀਬਾ ਕੋਈ ਆਧਾਰ ਕਾਰਡ ਜਾਂ ਬੀਪੀਐਫ ਦਿਖਾਉਣ ਦੀ ਲੋੜ ਨਹੀਂ ਕਿਉਂਕਿ ਨੀਤੀ ਸਾਫ਼ ਨੇ ਇਹ ਸਾਫ਼ ਨੀਤੀ ਕਰਕੇ ਮੁੰਡੇ ਨੇ मैन क्या आम आदमी पार्टी हार गई विधानसभा चौबा चाहिए अच्छा जी किने के पत्रकारी करते हो दस साल हो गए मैं दो हजार बारह आदमी पार्टी के किन्ने जी दो हजार सतारा च किन्ने कई ने मैं दो हजार बारह च अकाली दल के किन्ने जी सतवंजा से तो जी जी चौदह जीरो हारे तो ने जत्तर तो सतार आ रहे दसा बिल ना हार गया यह नहीं दसते हां उम्मीद अपनी उम्मीद ज्यादा सी कोई गल नहीं डिग डिग के सवाल हूं सतानवे साल पुरानी पार्टी उन्नीस सौ भी बनी सकाली दल हूं तो बादल प्राइवेट लिमिटेड कंपनी जो श्याम साहब ने कहा ਰਾਜ ਕਰਾਂਗੇ 25 ਸਾਲ ਕਹਿਣਾ ਲੈਂਦੀ ਆ 25 ਸੀਟਾਂ ਨਹੀਂ ਇਹ ਤੇ ਪਬਲਿਕ ਹੈ ਜੀ ਤੇ ਲੋਕਾਂ ਨੂੰ ਤੁਸੀਂ ਅੰਡਰ ਐਸਟੀਮੇਟ ਨਹੀਂ ਕਰੋ ਲੋਕਾਂ ਦੀ ਸ਼ਕਤੀ ਨੂੰ ਲੋਕ ਬਹੁਤ ਛਿੱਕੀ ਨਾਲ ਦੇਖਦੇ ਨੇ ਉਹ ਸਾਡੇ 'ਚ ਕਮੀਆਂ ਰਹੀਆਂ ਹੋਣਗੀਆਂ ਆ ਕਰਕੇ ਲੋਕਾਂ ਦੇ ਸਾਹਮਣੇ ਫਤਵਾ ਦਿੱਤਾ ਹੈ ਕਈ ਵਾਰ ਇਹ ਵੀ ਕਹਿੰਦੇ ਨੇ ਲੋਕ ਕੋਈ ਪੱਲਾ ਕੰਮ ਸਿੱਖ ਲੋ ਅਗਲੀ ਵਾਰ ਤੂੰ ਕੰਮ ਆਹ ਕਰ ਰਾਜ ਨਹੀਂ ਕਰਿਆ ਉਹ ਉਹਰੇ ਪੀਰ ਦੀ ਨਹੀਂ ਹੁੰਦੀ ਪੁਲੀ ਹਰ ਕਰਦੀ ਐ ਉਹਨੂੰ ਕਰੈਕਟਰ ਨੂੰ ਪਰਾਂ ਕਰਨਾ ਡਰਵਾ ਬਿੱਕਰ ਖੜੇ ਜਲਾ ਲਾ ਮੰਦਾ ਕਿਲੋਮੀਟਰ ਉਹ ਪਹਿਲੀ ਜਣੀ ਥੋੜੀ ਨੂੰ ਦੱਸਦਾ ਬਾਹਰ ਲੱਗੇ ਨੂੰ ਟਰੱਕ ਫੜਨ ਨੂੰ ਬੈਦਰੂ ਤੋਂ ਡੇਲ ਨੂੰ ਆਹੋ ਉਹ ਕਈ ਵਾਰੀ ਕੰਮ ਸਿਕਾਉਣ ਦਾ ਵਾਸਤੇ ਵੀ

राजे तो भीख मरा दें वक्त कखाणियों के सिर पर वक्त जेल एम एल ए बने ने सा बारे जानकारी दे दें थोड़ी जी खुशी होगी थोड़ू कि चलो कुछता नमर हो दस साल बेरोजगार लैंडमैन यूनियन का लीडर है दस साल बेरोजगार लैंडमैन उन्होंने कुट खाते रहे बादलों को हरेक रैली जो भी चिचले बैजंदे ਸੀ ਜਦੋਂ ਸੁਨਵੀਰ ਬਾਦਲ ਜਾਂ ਵੱਡਾ ਬਾਦਲ ਬੋਲਣ ਲੱਗਦਾ ਸੀ ਮੁਲਕਾ ਬਿਨਾਰੇ ਪਾਉਣ ਲੱਗਦੇ ਸੀ ਹੌਸਲੇ ਵਾਲੇ ਜਣੋ ਚੱਕ ਕੇ ਕਿਹੜਾ ਚ ਲੈ ਜਾਂਦੇ ਸੀ 10 ਸਾਲ ਕੁੱਟ ਖਾਂਦ ਖਾਂਦੇ ਰਹੇ ਨਵੇਂ ਘਰ ਨੇ ਬਣਾ ਲਿਆ ਉਹਨਾਂ ਦੇ ਸ਼ਗੂਰ ਬਰਨਾਲੇ ਨਾਲ ਧਰਨਾ ਸੀ ਉੱਥੇ ਇੱਕ ਮੁੰਡਾ ਬੜਾ ਵਧੀਆ ਬੋਲਦਾ ਸੀ ਉਹਨਾਂ ਦਾ ਲੀਡਰ ਮੈਂ ਉਹਨੂੰ ਕਿਹਾ ਮੈਂ ਕਿਹਾ ਕਿੰਨੇ ਕਿਰੇਨਾਂ ਮੂਰੇ ਹੱਥ ਨਹੀਂ ਜਾਨੋਗੇ ਆਪਾਂ ਲੜੀਏ ਆਪਾਂ ਅਕਸਰ ਇਕੱਠੇ ਹੋ ਕੇ ਲੜੀਏ

बेरोजगार मुंडिया दुर्सिया मूहे लग रही बात पीछे बैठे कमरे चुकी है स्पीकर के कमरे कह रहे दूर जान गए दलजीत चीमा टीवी की डिबेट च बह के और प्रधानमंत्री